ਅੱਗੇ ਨੂੰ ਰਿਸ਼ਤੇ ਦੀ ਗੱਲ ਕਰਦੇ ਸੀ ਤੇ ਵੀਡੀਓ ਕੱਟੀ ਗਈ ਸੀ ਵਿੱਚੋਂ, ਰੇਂਜ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਪਈ ਸੀ। ਹਾਂ, ਹੁਣ ਆਪਾਂ ਗੱਲ ਕਰਦੇ ਹਾਂ, ਦੁੱਖ ਆਉਂਦਾ ਹੈ ਜਦੋਂ ਰਿਸ਼ਤਾ ਟੁੱਟਦਾ ਨਾ ਧੀ ਦਾ, ਤੇ ਕਚਹਿਰੀਆਂ 'ਚ ਖਿੱਚਾਂ ਧੂਈਆਂ ਹੁੰਦੀਆਂ ਨੇ, ਤਾਂ ਉਦੋਂ ਦੁੱਖ ਹੁੰਦਾ। ਦੁੱਖ ਉਦੋਂ ਜ਼ਿਆਦਾ ਕਿਹਨੂੰ ਹੁੰਦਾ? ਦੁੱਖ ਹੁੰਦਾ ਜ਼ਿਆਦਾ ਉਦੋਂ ਹੁੰਦਾ ਪਿਓ ਨੂੰ, ਧੀ ਦੇ ਪਿਓ ਨੂੰ। ਤੇ ਧੀ ਨੂੰ ਦੂਜਾ ਬੂਹਾ ਵਿਖਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਔਖਾ। ਪਰ ਬਾਕੀ ਅਸੀਂ ਕਹਿ ਦਿੰਦੇ ਹਾਂ ਕੁਦਰਤ ਦੀ ਕੀਤੀ, ਰੱਬ ਦੀ ਕੀਤੀ। ਨਹੀਂ, ਨਿਰੀ ਰੱਬ ਦੀ ਕੀਤੀ ਵੀ ਨਹੀਂ, ਕੋਈ ਸਾਡਾ ਵੀ ਫਰਜ਼ ਬਣਦਾ, ਅਸੀਂ ਵੀ ਕੋਈ ਕਰੀਏ। ਅਸੀਂ ਨੇ ਰੱਬ ਤੇ ਨਾ ਸੁੱਟ ਛੱਡੀਏ ਵੀ ਜਿਹੜੀਆਂ ਸਾਡੇ ਅਸੀਂ ਗੱਲਾਂ ਕਰਨ ਵਾਲੀਆਂ ਨੇ ਉਹ ਗੱਲਾਂ ਅਸੀਂ ਕਰੀਏ। ਜੇ ਅਸੀਂ ਧੀ ਨੂੰ ਆਣਾ ਵੀ ਸ਼ਾਵਾ, ਮਾਂ ਇਹ ਗੱਲ ਦੀ ਸ਼ਾਵਾ ਨੱਪ ਕੇ ਰੱਖ ਤੂੰ ਮੀਟਰ, ਉਹਦਾ ਵਿਦੇਸ਼ ਹੋ ਗਿਆ ਨਾ। ਜਿਹੜੀਆਂ ਮਾਵਾਂ ਅੰਦਰ ਇਹ ਇਹ ਚੀਜ਼ ਦੇ ਵਿੱਚ ਨਹੀਂ ਹਿੱਸਾ ਪੱਤੀ ਰੱਖਦੀਆਂ ਜਾਂ ਧੀ ਦੇ ਕਿਸੇ ਘਰ 'ਚ ਨਹੀਂ ਬੋਲਦੀਆਂ,
ਸਾਈਡ ਹੋ ਜਾ, ਖੜਾ ਪਿੱਛੇ ਮੜੇ ਨਿਗਾਹ।
ਤੇ ਉਹ ਧੀਆਂ ਵਸਦੀਆਂ ਨੇ, ਬਹੁਤ ਸੋਹਣੀਆਂ ਵਸਦੀਆਂ ਨੇ। ਸਾਰੀਆਂ ਧੀਆਂ ਨੂੰ ਵੀ ਨਹੀਂ ਆਪਾਂ ਮਾੜਾ ਗਿਣਦੇ, ਬੜੀਆਂ ਧੀਆਂ, ਬਹੁਤ ਧੀਆਂ ਸਾਊ ਨੇ ਜਿਹੜੀਆਂ ਧੀਆਂ ਮਾਂ ਦੀ ਗੱਲ ਨਹੀਂ ਮੰਨਦੀਆਂ, ਇਹ ਸੱਸ ਨੂੰ ਮਾਂ ਸਮਝਦੀਆਂ ਨੇ ਤੇ ਸਹੁਰੇ ਨੂੰ ਪਿਓ ਸਮਝਦੀਆਂ ਨੇ, ਤਾਂ ਵਸਦੀਆਂ ਨੇ। ਸਲੂਟ ਆ ਉਹੋ ਜਿਹੀਆਂ ਧੀਆਂ ਨੂੰ, ਮਹਾਰਾਜ ਉਹਨਾਂ ਨੂੰ। ਤੇ ਜਿਹੜੀਆਂ ਨੂੰਹਾਂ ਇਹ ਗੱਲ ਕਹਿ ਦਿੰਦੀਆਂ ਨੇ ਮੁੰਡੇ ਨੂੰ ਵੀ ਤੇਰਾ ਮਾਂ ਪਿਓ, ਤੇਰੀ ਬੁਰੜੀ, ਤੇਰੇ ਵਾਲਾ ਬੁੱਢਾ, ਆਦਮੀ ਨੂੰ ਜਨਾਨੀਆਂ ਆਂਦੀਆਂ ਨਾ, ਤੇਰੇ ਵਾਲੀ ਬੁੱਢੀ, ਤੇਰੇ ਵਾਲਾ ਬੁੱਢਾ, ਇਹ ਨਾਰਮਲ ਆ। ਤੇ ਜੇ ਉਸੇ ਨੂੰਹ ਦਾ ਆਪਦਾ ਪਿਓ ਆਉਂਦਾ ਹੋਵੇ ਤਾਂ ਬੰਦੇ ਨੂੰ ਕੌਣ ਡੈਡੀ, ਡੈਡੀ ਆਇਆ, ਮੰਮੀ ਆਈ, ਉਹਨੂੰ ਡੈਡੀ ਤੇ ਉਹਨੂੰ ਮੰਮੀ, ਫਰਕ ਤਾਂ ਇੱਥੇ ਪੈ ਜਾਂਦਾ ਨਾ। ਜਿੱਥੇ ਤਾਂ ਸਾਰੀ ਜ਼ਿੰਦਗੀ ਕੱਢਣੀ ਹੈ, ਤੁਹਾਡੇ ਪਿਓ ਨੇ ਤੁਹਾਨੂੰ ਜੰਮਤਾ, ਤੁਹਾਡੀ ਮਾਤਾ ਨੇ ਸੋਰੀ ਤੁਹਾਨੂੰ ਜੰਮਤਾ, ਪਾਲਤਾ, ਪਿਓ ਨੇ ਆਪਦਾ ਫਰਜ਼ ਅਦਾ ਕੀਤਾ, ਵਿਆਹਤਾ, ਅੱਗੋਂ ਤੂਫਾਨ ਅਗਲੇ ਦੇ ਗਲ ਪੈ ਗਿਆ ਗੱਲ, ਤੇ ਉਹਦਾ ਜਿਹੜਾ ਜਿਹਦੇ ਘਰੇ ਜਾਣਾ ਉਹਦਾ ਮਾਂ ਪਿਓ ਬੁੱਢਾ ਤੇ ਬੁੱਢੀ, ਉਹਦਾ ਮੰਮੀ ਡੈਡੀ। ਅਸਲ ਧੀਆਂ ਨੂੰ ਇਹ ਸਮਝਣਾ ਚਾਹੀਦਾ ਵੀ ਅਸਲ ਘਰ ਸਾਡਾ, ਅਸਲ ਮਾਂ ਪਿਓ ਉਹ ਏ, ਅਸਲ ਮਾਂ ਪਿਓ ਉਹ ਏ ਜਿਹਦੇ ਪੁੱਤਰ ਦੇ ਮਗਰ ਸਾਨੂੰ ਲੜ ਲਾਇਆ। ਤੇ ਜਿਹੜੀਆਂ ਧੀਆਂ ਇਹ ਗੱਲ ਸੋਚ ਜਾਂਦੀਆਂ ਨਾ, ਉਹ ਕਦੇ ਉੱਜੜ ਕੇ ਜਾਂ ਤਲਾਕ ਲੈ ਕੇ ਨਹੀਂ ਆਉਂਦੀ, ਉਹ ਕੋਰਟਾਂ 'ਚ ਨਹੀਂ ਜਾਂਦੀ। ਜੇ ਇੱਕ ਵੇਲੇ ਮਾਂ ਗੱਲ ਕਰੇ ਵੀ ਨਾ ਤੇ ਤੇਰੀ ਸੱਸ ਉਹ ਕਰਦੀ ਆ ਕਰਦੀ, ਤੂੰ ਉਹ ਕਹਿਣਗੀਆਂ ਉਹ ਨਹੀਂ ਮੰਮੀ ਛੱਡ ਪਰਾਂ, ਕੋਈ ਗੱਲ ਨਹੀਂ, ਘਰਾਂ 'ਚੋਂ ਨਹੀਂ। ਸਮਝੇ ਗੱਲ? ਬਾਕੀ ਕਮੈਂਟਾਂ ਜ਼ਰੂਰ ਦੱਸਿਆ ਜੀ। ਤੇ ਮੈਂ ਅੱਗੇ ਵੀ ਗੱਲ ਕੀਤੀ ਵੀ ਉਹੋ ਹੀ ਵੇਖੋ, ਮੈਂ ਉਹ ਵੀ ਧੀਆਂ ਵੇਖੀਆਂ ਨੇ ਜਿਹੜੀਆਂ ਸੱਸ ਸਹੁਰੇ ਦੀ ਸੇਵਾ ਕਰਦੀਆਂ ਨੇ, ਮੰਜੀ ਤੇ ਬੈਠੇ ਨੂੰ ਉਹਨਾਂ ਦੇ ਹੱਥ ਧੋਂਦੀਆਂ ਨੇ। ਤੇ ਉਦੋਂ ਉੱਤੇ ਉਹ ਵੀ ਮੈਂ ਧੀਆਂ ਉਹ ਵੇਖੀਆਂ ਨੇ ਕਿ ਜਿਹੜੀਆਂ ਧੀਆਂ ਦਾ ਦੋ ਬੱਚਿਆਂ ਦਾ ਪਿਓ ਹੋ ਗਈ ਤੇ ਉਹਦੀ ਕਿਸੇ ਕਾਰਨ ਮੌਤ ਹੋ ਗਈ ਤੇ ਬੱਚੇ ਛੋਟੇ ਨੇ, ਤੇ ਸੱਸ ਸਹੁਰੇ ਨੂੰ ਧੱਕਾ ਨਹੀਂ ਦਿੱਤਾ, ਸੱਸ ਸਹੁਰੇ ਦੇ ਬੂਹੇ ਤੇ ਬੈਠੀਆਂ, ਸੱਸ ਸਹੁਰੇ ਨੂੰ ਸੰਭਾਲਦੀਆਂ ਤੇ ਆਗਿਆਕਾਰ ਬਣਦੀਆਂ, ਉਹ ਵੀ ਧੀਆਂ ਹੈਗੀਆਂ। ਪਰ ਉਹ ਧੀਆਂ ਸੌ ਚ ਪੱਚੀ ਕੁ ਨੇ, ਉਹ ਇੰਨੀਆਂ ਕੁ ਹੋਣੀਆਂ ਪੱਚੀ। ਤੇ ਉਹ ਵੀ ਧੀਆਂ ਨੇ ਜਿਹੜੀਆਂ ਕਿਸੇ ਕਾਰਨ ਸਾਡੇ ਆਪਦੇ ਪਿੰਡ ਵਾਰਦਾਤ ਹੋਈ, ਸੋਲਾਂ ਮੇਰਾ ਖਿਆਲ ਪੰਦਰਾਂ ਚੌਦਾਂ ਪੰਦਰਾਂ ਸਾਲ ਦਾ ਮੁੰਡਾ, ਆਦਮੀ ਦੀ ਮੌਤ ਹੋ ਗਈ, ਦੋ ਮੁੰਡੇ ਮਰੇ ਸਾਡੇ ਪਿੰਡ। ਤੇ ਜਿਹੜਾ ਪਹਿਲੋਂ ਮਰਿਆ ਮੁੰਡਾ, ਉਹਦੀਆਂ ਦੋ ਕੇ ਤਿੰਨ ਗੁੱਡੀਆਂ ਨੇ, ਇੱਕ ਲੜਕਾ, ਤੇ ਗੁੱਡੀ ਵਾਹਵਾ ਮੁਟਿਆਰ ਤੇ ਛੱਡ ਕੇ ਚਲੀ ਗਈ। ਮੁਟਿਆਰ ਧੀ, ਪੁੱਤਰ ਗੱਭਰੂ, ਗੱਭਰੂ ਹੀ ਹੁੰਦਾ ਜਦੋਂ ਪੰਜ ਛੇ ਸਾਲ ਦਾ ਹੋ ਜੇ, ਸੱਤ ਸਾਲ ਦਾ ਤਾਂ ਸਮਝੋ ਗੱਭਰੂ ਹੀ ਹੁੰਦਾ। ਛੱਡ ਕੇ ਚਲੀ ਗਈ। ਲੱਗਿਆ ਕੌਣ? ਉਹਦਾ ਮਾਂ ਪਿਓ। ਤੇ ਜਦੋਂ ਉਹਦੇ ਮੈਂ ਪਿਓ ਦੀ ਸ਼ਕਲ ਵੇਖਦਾ ਤੇ ਮੈਂ ਇਹਨੂੰ ਪਤਾ ਲੱਗਾ, ਮੈਂ ਕਿਹਾ ਵੀ ਉਹਦਾ ਪਿਓ ਤਾਂ ਇਹ ਕੰਮ ਨਹੀਂ ਕਰ ਸਕਦਾ, ਮੈਨੂੰ ਲੱਗਦਾ ਨਹੀਂ ਗਾ। ਉਹਨਾਂ ਆਖਿਆ ਵੀ ਨਹੀਂ, ਪਿਓ ਨਹੀਂ, ਮਾਂ ਨੇ ਕੁੜੀ ਦੀ ਨੇ ਬੇੜੀਆਂ 'ਚ ਵੱਟੇ ਪਾਏ ਧੀ ਨੂੰ। ਤੇ ਮੈਂ ਉਸ ਕੁੜੀ ਨੂੰ ਜਿਹੜੀ ਛੱਡ ਕੇ ਬੱਚੇ ਛੱਡ ਕੇ ਗਈ, ਹੁਣ ਮੇਰੀ ਗੱਲ ਕੌੜੀ ਲੱਗਣੀ ਸ਼ਾਇਦ ਕਈਆਂ, ਮੈਂ ਉਹਨਾਂ ਕੁੜੀਆਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਕੁੜੀਓ ਪਹਿਲੀ ਤਾਂ ਗੱਲ ਇਹ ਆ ਵੀ ਜਿੱਥੇ ਤੁਸੀਂ ਦੂਜੀ ਥਾਂ ਤੇ ਜਾਓਗੇ ਤੁਹਾਨੂੰ ਕੋਈ ਬੜੀ ਮੁਸੀਬਤ ਬੜੀ ਆਫਤ ਆ ਜੇ, ਕੋਈ ਰੱਬ ਉਹਦਾ ਰਸਤਾ ਵਿਖਾ ਦੇਵੇ ਤੇ ਗੱਲ ਵੱਖਰੀ। ਤੇ ਜਿਹੜੇ ਦੋ ਦੋ ਬੱਚੇ ਹੋ ਗਏ ਤੇ ਤੁਸੀਂ ਛੱਡ ਕੇ ਜਾ ਗਏ ਤੇ ਤੁਹਾਡੀ ਮਾਂ ਜਾਂ ਦੇ ਕੇ ਫਾਨਾ, ਅਜੇ ਪਿਓ ਦਾ ਕਸੂਰ ਘੱਟ ਹੁੰਦਾ, ਧੀ ਦਾ ਘਰ ਜਾਣ ਚ ਪਿਓ ਦਾ ਆਪਦੀ ਬੁੜੀ ਦੇ ਮਗਰ ਲੱਗ ਕੇ ਕਰਦਾ ਜੋ ਵੀ ਕੁਛ, ਜੇ ਕੋਈ ਮਤਲਬ ਚੰਗਾ ਬੋਲਦਾ ਤਾਂ। ਤੇ ਜਦੋਂ ਦੂਜੀ ਥਾਂ ਤੇ ਤੁਹਾਨੂੰ ਜਾਣਾ ਪੈਂਦਾ ਨਾ, ਉੱਥੇ ਤੁਹਾਨੂੰ ਬੱਚੇ ਨੂੰ ਵੀ ਜਨਮ ਦੇਣਾ ਪਏਗਾ। ਪਹਿਲੋਂ ਅਗਲਾ ਪੁੱਛੇਗਾ ਬੱਚਾ ਹੋਵੇਗਾ ਕਿ ਨਹੀਂ ਹੋਵੇਗਾ, ਤੇ ਜੇ ਕਹਿਤਾ ਨਹੀਂ ਫਿਰ ਅਗਲਾ ਤੇ ਬੱਚਾ ਜਨਾਨੀ ਨੇ ਜਿਹੜਾ ਬੱਚੇ ਨੂੰ ਜਨਮ ਦੇਣਾ, ਸਾਡੇ ਬਜ਼ੁਰਗ ਆਂਹਦੇ ਹੁੰਦੇ ਜਨਾਨੀ ਦੇ ਸਿਰਹਾਣੇ ਖੱਫਣ ਹੈ, ਤਾਂ ਬਿਲਕੁਲ ਕੋਈ ਝੂਠ ਨਹੀਂ ਗਾ। ਜਨਾਨੀ ਇੱਕ ਲక్ష్ਮੀ ਹੈ, ਬਹੁਤ ਵੱਡੀ ਪਦਵੀ ਹੈ ਔਰਤ ਜਾਤ ਦੀ, ਪਰ ਜਦੋਂ ਉਹ ਵਿੱਚ ਘਟੀਆ ਸੌ ਚ ਪੱਚੀ ਘਟੀਆ ਨੇ ਨਾ, ਉਹ ਪਝੱਤਰਾਂ ਦੇ ਵੀ ਮਿੱਟੀ ਪਲੀਤ ਕਰ ਦਿੰਦੀ ਆ। ਉਹ ਹੁਣ ਦਾਦੀ ਦਾਦਾ ਸੰਭਾਲਦਾ ਪਿਆ ਉਹਨਾਂ ਨੂੰ। ਤੇ ਜਿਹੜੀ ਕੁੜੀ ਹੈ, ਮੈਂ ਕੁੜੀ ਨਾਲ ਅਸੀਂ ਗੱਲ ਕੀਤੀ ਉਦੋਂ ਕੁਦਰਤੀ ਵੀ ਤੇਰੀ ਉਹਦੀ ਨਾ ਨਾ ਬਿਲਕੁਲ ਨਹੀਂ, ਅਸੀਂ ਮਾਂ ਦੀ ਨਹੀਂ ਲਿਆਉਣਾ। ਇੱਕ ਜਿਹੜੀ ਬੱਚੀ ਬਾਰਾਂ ਜਾਂ ਚੌਦਾਂ ਸਾਲ ਦੀ ਜਾਂ ਪੰਦਰਾਂ ਚੌਦਾਂ ਸਾਲ ਦੀ, ਉਹਦੇ ਮਨ ਦੇ ਵਿੱਚ ਇਹ ਗੱਲ ਵੱਜੀ ਵੇਖੋ, ਤੇ ਮਾਂ ਨੂੰ ਨਹੀਂ ਆਇਆ ਤਰਸ। ਦੂਜੀ ਸੀ ਉਹਦਾ ਪੰਦਰਾਂ ਸਾਲ ਦਾ ਮੁੰਡਾ, ਤੇ ਚੌਦਾਂ ਪੰਦਰਾਂ ਕਿੱਲਿਆਂ ਦੀ ਮਾਲਕਾਣੀ ਛੱਡ ਕੇ ਫਰਾਰ। ਪਿਓ ਨਾਲ ਮਗਰ ਬੈਠੀ ਹੋ ਜਾਂਦੀ, ਸਰਦਾਰੀ ਕਰਦੀ, ਐਸ਼ਾਂ ਲੈਂਦੀ, ਨੋਟਾਂ 'ਚ ਖੇਡਦੀ, ਅੱਜ ਫਿਰਦੀ ਧੱਕੇ ਖਾਂਦੀ। ਸਮਝ ਗਏ ਤੁਸੀਂ ਜਿਹੜਾ ਮੈਂ ਧੱਕੇ ਕਹਿ ਦਿੱਤੇ ਨੇ? ਤੇ ਪਿਓ ਦਾ ਕਾਰਨ ਪਤਾ ਕੀ ਸੀ? ਪਿਓ ਦਾ ਵੀ ਅਸਲ ਕਾਰਨ ਇਹ ਸੀ ਵੀ ਪੰਦਰਾਂ ਕਿੱਲੇ ਪੈਲੀ, ਜਵਾਈ ਮਰ ਗਿਆ ਤੇ ਦੋਹਤਰਾ ਜਿਹੜਾ ਤੇ ਇਹਨਾਂ ਨੂੰ ਕਰਕੇ ਤੇ ਜਿਹੜੀ ਪੰਦਰਾਂ ਕਿੱਲੇ ਪੈਲੀ ਉਹਨੂੰ ਵੇਚ ਕੇ ਤੇ ਆਪਦੇ ਮੁੰਡੇ ਦਾ ਬਣਾਵਾਂਗੇ ਹੋਰ, ਤੇ ਇਹਨੂੰ ਗਾਂਹ ਕਿਤੇ ਹੋਰ ਵਿਆਹ ਦਿਆਂਗੇ। ਔਰ ਉਹ ਸਾਡਾ ਨਗਰ ਬਹੁਤ ਚੰਗਾ, ਸਾਡਾ ਪਿੰਡ ਜੀ ਚੱਕ ਕਰੋੜਾਂ ਵਾਲਾ ਮਹਿਮੇ ਦੇ ਕੋਲੇ, ਸਾਡਾ ਨਗਰ ਬਹੁਤ ਚੰਗਾ, ਸਾਡੇ ਨਗਰ ਨੇ ਪੈਰ ਨਹੀਂ ਲੱਗਣ ਦਿੱਤੇ। ਪਰ ਉਹ ਕਰਤੂਤ ਉਹ ਜਨਾਨੀ ਕਰ ਗਈ, ਸ਼ਾਇਦ ਪੱਕਾ ਤਾਂ ਮੈਨੂੰ ਨਹੀਂ ਪਤਾ ਨਹੀਂ, ਦੁਹਾੜਾ ਕਿ ਦੋ ਕਨਾਲਾਂ ਪੈਲੀ ਉਹ ਜਨਾਨੀ ਦੇ ਨਾਂ ਲੱਗੀ ਸੀ, ਉਹ ਪੈਲੀ ਆਪਦੇ ਉਹ ਦੱਸਦੇ ਪਏ ਸੀ ਵੇਚ ਗਈ ਹੈ। ਕੁਛ ਬੀਮਾ ਆਇਆ ਸੀ ਮੁੰਡੇ ਦਾ ਮਰਨ ਵਾਲੇ ਦਾ, ਉਹ ਨਾਲ ਸੀ, ਉਹ ਕੁਛ ਲੈ ਗਈ ਤੇ ਉਹ ਉਹਦੇ ਪਿਓ ਨੇ ਲਿਆ, ਮਾਂ ਤੇ ਪਿਓ ਨੇ ਤੇ ਭਰਾ ਨੇ। ਤੇ ਅੱਜ ਫਿਰਦੀ ਜੁੰਡੇ ਖੁੱਲੇ ਹੁੰਦੇ ਨੇ, ਫਿਰਦੀ ਧੱਕੇ ਖਾਂਦੀ। ਤੇ ਜਿੰਨੇ ਦਿਨ ਮੈਂ ਤੁਹਾਨੂੰ ਬੜੀਆਂ ਇਹ ਕਹਾਣੀਆਂ ਸੁਣਾਵਾਂਗਾ, ਕਿਉਂਕਿ ਮੈਂ ਬਈ ਜੀ ਮੇਰੇ ਤੁਸੀਂ ਮਜ਼ਾਕ ਮੰਨਿਆ ਜੇ ਕੁਛ ਵੀ, ਮੈਂ ਇਹ ਚੀਜ਼ ਦਾ ਨਾ ਦੁੱਖ ਆਉਂਦਾ, ਕਿਉਂਕਿ ਮੈਂ ਤੁਹਾਨੂੰ ਝੂਠ ਨਹੀਂ ਬੋਲਦਾ। ਮੈਂ ਇਹ ਇਹਨਾਂ ਕੇਸਾਂ 'ਚ ਨਾ ਰਾਜੀ ਰੂਜੀ ਨਵੇਂ ਜਾਂਦੇ ਰਹੀਦਾ, ਪਰ ਬੜਾ ਦੁੱਖ ਆਉਂਦਾ ਜਦੋਂ ਇਸ ਤਰ੍ਹਾਂ ਧੀ ਉੱਜੜ ਕੇ ਆਉਂਦੀ ਨਾ, ਤਾਂ ਬੜਾ ਜ਼ਿਆਦਾ ਦੁੱਖ ਆਉਂਦਾ। ਤੇ ਇਹ ਉਹ ਧੀਆਂ ਸਾਡੀਆਂ ਉਹ ਨੇ ਜਿਹੜੀਆਂ ਨੇ ਬਾਬੇ ਦੀਪ ਸਿੰਘ ਵਰਗਿਆਂ ਨੂੰ ਤੇ ਗੁਰੂ ਗੋਬਿੰਦ ਸਿੰਘ ਵਰਗਿਆਂ ਨੂੰ, ਗੁਰੂ ਨਾਨਕ ਦੇਵ ਵਰਗਿਆਂ ਨੂੰ ਜਨਮ ਦਿੱਤਾ। ਇਹ ਉਹ ਧੀਆਂ ਨੇ, ਤਾਂ ਦੁੱਖ ਅਫਸੋਸ ਹੁੰਦਾ ਮਾਈ ਭਾਗੋ ਦੀਆਂ ਵਾਰਸਾਂ ਨੇ। ਤਾਂ ਤਾਂ ਮੈਂ ਇਹ ਲੱਗਾ ਸਿਆਣਿਆਂ ਦੇ ਅਖਾਣ ਆ ਵੀ ਰੰਡੀ ਰੰਡ ਕੱਢਦੀ, ਉਂਗਲਾਂ ਵਾਲੇ ਨਹੀਂ ਕੱਟਣ ਦਿੰਦੀ। ਸਾਡੇ ਮਿਸਤਰੀ ਸੀ ਮੋਟਰਾਂ ਦਾ, ਮੋਹਣਾ ਮੋਹਣਾ ਦਾ ਨਾਂ ਸੀ। ਉਹਦੀ ਭਣੇਵੀਂ ਦਾ ਰਿਸ਼ਤਾ ਉਹਨੇ ਆਪਦੇ ਸਾਲੇ ਨੂੰ ਕਰਾਇਆ ਸੀ ਤੇ ਉਹਦੀ ਭੈਣ ਮੁੱਕਰ ਗਈ ਵੀ ਕਿਸੇ ਕਾਰਨ ਤੋਂ ਮੈਂ ਰਿਸ਼ਤਾ ਨਹੀਂ ਕਰਦੀ। ਉਹਦੀ ਘਰ ਦੀ ਨੇ ਆਖਿਆ ਵੀ ਜਾਂ ਤਾਂ ਭੈਣ ਨਾਲ ਉਹ ਜਦੋਂ ਮੁੱਕਰ ਗਈ, ਮੁੜ ਕੇ ਉਹਨਾਂ ਨੇ ਵਿਆਹ ਤਾਂ ਭਣੇਵੀਂ ਕਿਤੇ ਹੋਰ ਵਿਆਹੁਣੀ ਸੀ। ਤੇ ਭੈਣ ਆਈ ਵੀ ਕੀ ਲਿਆਵੇਂਗਾ ਨਾਨਕੀ ਸ਼ੱਕ, ਜੇ ਤਾਂ ਭੈਣ ਉਹਦੀ ਚੰਗੀ ਤੇ ਨਾ ਆਉਂਦੀ।
ਉਹ ਆਂਹਦੀ ਵੀ ਜਾਂ ਤਾਂ ਭੈਣ ਨਾਲ ਵਰਤ ਤੇ ਜਾਂ ਸਹੁਰਿਆਂ ਨਾਲ ਵਰਤ। ਹੁਣ ਨਾ ਭੈਣ ਨੂੰ ਛੱਡ ਸਕਦਾ ਸੀ, ਨਾ ਸਹੁਰਿਆਂ ਨੂੰ ਛੱਡ ਸਕਦਾ ਸੀ। ਤੇ ਬੰਦਾ ਏਡਾ ਸਿਰੇ ਦਾ ਸਿਆਣਾ ਮੋਟਰਾਂ ਦਾ ਵੀ ਤੁਸੀਂ ਗੱਲ ਹੀ ਛੱਡ ਦਿਓ, ਸੜੀ ਮੋਟਰ ਨੂੰ ਵੀ ਹੱਥ ਲਾ ਦੇਵੇ ਨਾ ਚੱਲ ਪੈਂਦੀ। ਦਵਾਈ ਪੀ ਲਈ, ਮੌਤ ਹੋ ਗਈ। ਦੋਵੇਂ ਮੁੰਡੇ ਉਹਦੇ ਮੇਰੇ ਮੁੰਡਿਆਂ ਦੇ ਹਾਣੀ ਨੇ, ਥੋੜ੍ਹੇ ਥੋੜ੍ਹੇ ਚਿਰ ਦਾ ਫਰਕ ਆ। ਅੱਜ ਮੁੰਡਿਆਂ ਕੋਲ ਜਵਾਕ ਨੇ, ਬੱਚੇ ਨੇ ਦੋ ਕੋਲ, ਤੇ ਉਹੋ ਹੀ ਉਹਦਾ ਪਿਓ ਫਿਰ ਇੱਥੇ ਰਹਿਣ ਲੱਗ ਪਿਆ। ਪੈਲੀ ਨਾਲ ਵਗ ਗਈ ਵੀ ਦੋ ਪੁੱਤਰ ਨੇ, ਸਾਢੇ ਚਾਰ ਕਿੱਲੇ ਪੈਲੀ, ਚਲੋ ਠੀਕ ਆ। ਜਦੋਂ ਨਾਲ ਲੱਗ ਗਈ, ਪਿਓ ਨੇ ਵੇਚੀ ਪੈਲੀ, ਉਹ ਨਿਕਲ ਗਿਆ ਧਰਮਕੋੜੀ ਸਿੱਖਾਂ ਦੇ ਕੋਟਲੇ। ਜਦੋਂ ਉੱਥੇ ਚਲੇ ਗਏ ਤਾਂ ਉੱਥੇ ਜਾ ਕੇ ਜ਼ਮੀਨ ਭਰਾ ਨੇ ਲੈਤੀ ਗਹਿਣੇ, ਕੋਈ ਤਾਂ ਪੈਸੇ ਖਾ ਗਏ, ਦੂਜੀ ਜ਼ਮੀਨ ਗਹਿਣੇ ਲੈਤੀ, ਜਿਹੜੀ ਗਹਿਣੇ ਲੈਤੀ ਉਹ ਵੀ ਗਹਿਣੇ ਜਿਹੜੀ ਸੀ ਆਪ ਦੇ ਨਾਂ ਤੇ, ਉਹ ਵੀ ਆਪਦੇ ਨਾਂ ਤੇ। ਜਦੋਂ ਰਿਹਾ ਹੀ ਨਾ ਕੁਛ, ਤੇ ਮੁੜ ਕੇ ਹੌਲੀ ਹੌਲੀ ਭਰਜਾਈਆਂ ਲੱਗ ਪਈਆਂ, ਲੈ ਜੇ ਤੂੰ ਐਡੀ ਚੰਗੀ ਸੀ ਤੂੰ ਆਪਦਾ ਘਰ ਕਿਉਂ ਛੱਡ ਕੇ ਆਉਂਦੀ, ਤੂੰ ਆਪਦਾ ਘਰ ਕਿਉਂ ਉਜਾੜ ਕੇ ਆਉਂਦੀ? ਉਹ ਗੱਲ ਹੀ ਹੋ ਗਈ, ਕਿਉਂ ਘਰ ਉਜਾੜ ਕੇ ਆਉਂਦੀ ਜੇ ਤੂੰ ਐਡੀ ਚੱਜ ਦੀ ਹੁੰਦੀ ਤਾਂ। ਅਖੀਰ ਦੀ ਬਾਕੀ ਉਹਨੇ ਫਿਰ ਉੱਥੇ ਵਿਆਹ ਕਰਾਇਆ, ਦੋ ਪੁੱਤਰ ਛੱਡ ਕੇ ਵਿਆਹ ਕਰਾਇਆ। ਇੱਥੇ ਸਾਢੇ ਚਾਰ ਕਿੱਲੇ ਪੈਲੀ ਵੇਚ ਕੇ ਉੱਥੇ ਕੁਛ ਪੈਸੇ ਸਾਰੇ ਭਰਾ ਤੇ ਭਰਜਾਈ ਪਿਓ ਖਾ ਗਏ। ਅਖੀਰ ਦੀ ਬਾਕੀ ਉਹ ਤੂੰ ਕੌਣ, ਭਰਜਾਈਆਂ ਪ੍ਰਸ਼ਾਦੇ ਦਿੰਦੀਆਂ ਪਈਆਂ ਕਿਸੇ ਨੇ ਬਿਮਾਰ, ਤੂੰ ਫਲਾਨੀ, ਤੂੰ ਚੰਗੀ, ਤੂੰ ਇਹ, ਤੂੰ ਉਹ। ਚਲੋ ਤਾਂ ਕੁਛ ਵਕਤ ਪਿਆ, ਹੁਣ ਮੈਨੂੰ ਨਾ ਹੀ ਪਤਾ ਲੱਗਦਾ, ਸਾਨੂੰ ਨਾ ਹੀ ਪਤਾ ਲੱਗਦਾ, ਕਿਉਂਕਿ ਸਾਡਾ ਮਿਸਤਰੀ ਨਾ ਬੜਾ ਆਉਣ ਜਾਣ ਸੀ। ਤਾਂ ਮੈਨੂੰ ਜੀਰੇ ਮਿਲ ਗਈ, ਜੀਰੇ ਮੈਨੂੰ ਮਿਲ ਗਈ ਤੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ। ਮੈਂ ਛੋਟਾ ਸੀ ਉਦੋਂ, ਛੋਟਾ ਪੰਜ, ਮੈਂ ਸਤਿ ਸ੍ਰੀ ਅਕਾਲ ਬੁਲਾਈ, ਸਤਿ ਸ੍ਰੀ ਅਕਾਲ। ਤੇ ਉਹਨੇ ਛੋਟੀ ਜਿਹੀ, ਮੈਂ ਕਿਹਾ ਵੀ ਇਹ ਮੁੰਡਾ ਵਿਆਹ ਲਿਆ? ਆਂਹਦੀ ਨਹੀਂ ਹੈਗੀ। ਮੈਂ ਕਿਹਾ ਫਿਰ ਇਹ ਨਿੱਕਾ ਜਿਹਾ ਬੱਚਾ ਕਿਹਦਾ ਹੈ, ਛੋਟਾ ਜਿਹਾ? ਮੇਰੇ ਤੇ ਚਿੱਤ ਖਿਆਲ ਹੀ ਨਹੀਂ ਸੀ ਮਨ ਦੇ ਵਿੱਚ। ਆਂਹਦੀ ਇਹ ਮੇਰੀ ਗੁੱਡੀ ਹੈ।
ਤੇਰੀ ਕੁੜੀ ਆ ਤੇ ਮੇਰੀ ਕੁੜੀ? ਕਮਾਲ ਹੋ ਗਈ ਮੇਰੇ ਵਿਆਹ ਦੀ। ਹਾਂ ਹਾਂਜੀ, ਫਿਰ ਮੈਂ ਕੀ ਕਰਦੀ? ਭਰਾ ਭਰਾਵਾਂ ਨੇ ਵੀ ਕੱਢਤਾ, ਭਰਜਾਈਆਂ ਨੇ ਵੀ। ਤੇ ਮੈਂ ਕਿਹਾ ਮੁੰਡੇ ਮੁੰਡੇ ਵਿਚਾਰੇ ਵੀ ਧੱਕੇ ਖਾਂਦੇ ਫਿਰ। ਉਹ ਜਨਾਨੀ ਨੇ ਮਾਂ ਪਿਓ ਦੇ ਮਗਰ ਲੱਗ ਕੇ ਮੁੰਡੇ ਵੀ ਰੋਲ ਦਿੱਤੇ ਤੇ ਆਪ ਕਿਸੇ ਅਮਲੀ ਨਾਲ ਵਿਆਹ, ਅਮਲੀ ਨੇ ਲੈਣੀ, ਹੋਰ ਚੱਜ ਦਾ ਬੰਦਾ ਕਿਹੜਾ ਲੈਂਦਾ ਯਾਰ? ਅਮਲੀ ਨਾਲ ਵਿਆਹ ਕਰਾਇਆ ਉਹਨੇ, ਉੱਥੇ ਕੁੜੀ ਜੰਮੀ, ਅੱਜ ਧੱਕੇ ਖਾਂਦੀ ਕਿ ਸਾਡੇ ਪਿੰਡ ਸਰਦਾਰੀ ਕਰਦੀ। ਸਾਡਾ ਪਿੰਡ ਬਹੁਤ ਚੰਗਾ। ਜਦੋਂ ਉਹਦੇ ਘਰ ਵਾਲਾ ਮਰਿਆ ਸੀ, ਅੱਜ ਕੱਲ੍ਹ ਕੱਤੇ ਦੇ ਦਿਨ ਸੀ, ਸਾਰੇ ਪਿੰਡ ਨੇ ਡੀਏਪੀ ਖਾਦ ਐਰਾ ਵਗੈਰਾ ਜੋ ਵੀ ਸੀ ਸਾਰੇ ਨਗਰ ਨੇ ਕੀਤਾ। ਉਹਨੂੰ ਕੋਈ ਚੀਜ਼ ਨਹੀਂ, ਪੱਕੀ ਪਕਾਈ ਫਸਲ ਉਹਨੂੰ ਵੱਢ ਕੇ ਉਹਨਾਂ ਨੂੰ ਦਵਾਤਾ, ਕਿਸੇ ਨੇ ਕੋਈ ਪੈਸਾ ਨਹੀਂ ਕੱਢਿਆ। ਇੰਨਾ ਇਤਬਾਰ ਸਾਡੀ ਮਾਂ। ਔਰ ਉਹ ਰੰਡੀ ਰੰਡ ਕੱਢਦੀ, ਉਂਗਲਾਂ ਵਾਲੇ ਕੱਢਦੇ ਲੱਗ ਕੇ ਪਿਓ ਦੇ ਮਗਰ। ਸਾਡੇ ਪਿੰਡ ਨੇ ਰੋਕਿਆ ਕਿ ਤੂੰ ਇਹ ਕੰਮ ਨਾ ਕਰ, ਇਹ ਕੰਮ ਨਾ ਕਰ, ਤੈਨੂੰ ਦਿੱਕਤ ਕੀ ਹੈ, ਸਾਰਾ ਨਗਰ ਤੇਰੇ ਨਾਲ ਖਲੋਤਾ। ਤੀਜਾ ਮੇਰਾ ਸਰਪੰਚ ਸੀ ਛਿੰਦਾ, ਉਹਨਾਂ ਵੀ ਆਖਿਆ, ਉਹਨਾਂ ਵੀ ਸਾਰੇ ਤੇਰੇ ਨਾਲ ਖੜੇ ਆ, ਤੈਨੂੰ ਕੋਈ ਦਿੱਕਤ ਆ, ਕੋਈ ਤੰਗੀ, ਕੋਈ ਤੈਨੂੰ ਕੋਈ ਕੁਛ ਆਂਦਾ ਤੇ ਦੱਸ। ਸਾਨੂੰ ਦੇਖਦਾ ਸੀ ਵੀ ਇਹਨਾਂ ਪੈਸੇ ਖਾ ਜਾਣੇ ਨੇ। ਤਾਂ ਹੁਣ ਵੀ ਉਹ ਚਾਂਸ ਬਣਿਆ, ਉਹ ਚਲੀ ਗਈ, ਮਾਂ ਪਿਓ ਲੈ ਗਿਆ। ਤੇ ਆਪ ਉੱਥੇ ਮੈਂ ਵੇਖੀ ਉਧਰ ਉਹਦੇ ਜੁੰਡੇ ਖੁੱਲੇ ਤੇ ਗਲ ਚ ਪਏ, ਤੇ ਜਿਹੜੇ ਪੈਸੇ ਵੱਟੇ ਨੇ ਉਹ ਪੈਸੇ ਭਰਾ ਨੇ ਕੁਛ ਖਾ ਲਏ, ਖਾ ਕੇ ਕੁਛ ਗੱਡੀ ਗੱਡੀ ਸੇ ਕੋ ਗੱਡੀ ਲੈ ਗਈ ਭਰਾ ਤੇ ਭਰਜਾਈ ਚੜ ਕੇ, ਤਾਂ ਉਹਨੇ ਦਿਨ ਭਰਾ ਭਰਜਾਈ ਪ੍ਰਸ਼ਾਦੇ ਦੇਣਗੇ ਜਿੰਨੇ ਦਿਨ ਤੁਹਾਡੇ ਦਮ ਨੇ। ਤੇ ਜਿੱਦਣ ਦਮ ਮੁੱਕ ਗਿਆ, ਅਗਲੇ ਦੇ ਨਾਲ ਲੱਗ ਗਿਆ, ਕਿਸੇ ਨੇ ਪ੍ਰਸ਼ਾਦਾ ਨਹੀਂ ਦੇਣਾ, ਕਿਸੇ ਨੇ ਨਹੀਂ ਦੇਣਾ। ਜਨਾਨੀ ਦੀ ਬੰਦੇ ਤੋਂ ਬਿਨਾਂ ਤੇ ਆਪਦੇ ਘਰ ਤੋਂ ਬਿਨਾਂ ਨਿਰਾ ਨਰਕ ਏ। ਤੇ ਜਿਹੜਾ ਇੱਕ ਤੋਂ ਛੱਡ ਕੇ ਚਲੋ ਕੋਈ ਮੁਸੀਬਤ ਆ ਜਾਂਦੀ ਹੈ, ਕੋਈ ਬੜੀ ਰੱਬ ਨਾ ਕਰੇ ਕੋਈ ਬੜੀ ਵੱਡੀ ਆਫਤ ਆ ਜਾਂਦੀ ਹੈ, ਤੇ ਛੱਡ ਕੇ ਤੁਸੀਂ ਚਲੋ ਕਰਨਾ ਹੀ ਪੈਂਦਾ। ਨਿੱਕੀਆਂ ਨਿੱਕੀਆਂ ਗੱਲਾਂ ਤੋਂ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਮਾਵਾਂ ਕੁੜੀਆਂ ਦੇ ਤਲਾਕ ਕਰਾ ਦਿੰਦੇ। ਸਾਨੂੰ ਧੀ ਦੇ ਘਰ ਦੇ ਵਿੱਚ ਹੀ ਜਿਨ੍ਹਾਂ ਨੇ ਇਹਨੂੰ ਜੰਮਿਆ, ਜੋ ਉਹਨਾਂ ਨੇ ਕੰਮ ਨਹੀਂ ਗਵਾਇਆ ਤਾਂ ਹੁਣ ਵੀ ਨਹੀਂ ਪਾਉਂਦੇ। ਇਹ ਜਿਹੜੀ ਤੂੰ ਸਿਆਣੀ ਨਹੀਂ ਗੀ। ਦੂਜੀ ਵਾਰੀ ਉਹ ਚੁੱਪ ਕਰ ਜਾਏਗੀ, ਫਿਰ ਉਹ ਬੋਲੇਗੀ।
ਗੱਲ। ਤੇ ਜੇ ਕਹਿਤਾ ਵੀ ਸ਼ਾਵਾ ਪੁੱਤਰ, ਤੇ ਬਸ ਫੇਰ ਕੰਮ ਨਿਬੜਿਆ। ਕਿਉਂ ਜਵਾਨੀ ਮਸਤਾਨੀ ਹੁੰਦੀ, ਫਿਰ ਵੀ ਫੋਨਾਂ 'ਚ ਹੀ ਹੁਣ ਤਾਂ ਵਿਆਹ ਹੋਈ ਜਾਂਦੇ, ਫਿਰ ਭਾਵੇਂ ਥੋੜੇ ਚਿਰ 'ਚ ਹੀ ਹੋ ਜਾਏ ਕੰਮ। ਕਰਕੇ ਇਹ ਸਾਨੂੰ ਇਹਨਾਂ ਚੀਜ਼ਾਂ ਤੋਂ ਨਾ, ਜਿਹੜੀਆਂ ਸਾਡੀਆਂ ਮਾਵਾਂ ਨੇ, ਭੈਣਾਂ ਨੇ, ਇਹਨਾਂ ਨੂੰ ਬਚਣਾ ਚਾਹੀਦਾ। ਕਿਸੇ ਦੀ ਧੀ ਉਂਗਲ ਚ ਨਾ ਆਇਆ ਕਰੋ। ਜੇ ਮੇਰੀ ਵੀਡੀਓ ਸੁਣਦੇ ਹੋ, ਤੁਹਾਨੂੰ ਕੋਈ ਕਹੇ ਵੀ ਨਾ ਗਲਤ, ਤਾਂ ਬਿਲਕੁਲ ਗਲਤ ਗੱਲ। ਸੱਸ ਸਹੁਰੇ ਦੀ ਆਗਿਆ ਕਰ ਵੋ। ਮੈਂ ਨਹੀਂ ਮੰਨਦਾ ਕੋਈ ਸੱਸ ਸਹੁਰਾ ਨੂੰਹ ਨੂੰ ਮਾੜਾ ਸਮਝੇਗਾ, ਪੁੱਤਰ ਨੂੰ ਕਹਿ ਦੇਗਾ ਮਾੜੀ ਗੱਲ, ਨੂੰਹ ਨੂੰ ਨਹੀਂ ਕਦੇ ਮਾੜੀ ਗੱਲ ਕਹੇਗਾ, ਕਿਉਂਕਿ ਅਸਲ ਧੀ ਨੂੰਹ ਹੁੰਦੀ ਹੈ, ਅਸਲ ਧੀ ਨੂੰਹ ਹੁੰਦੀ ਹੈ, ਜਿਹਨੇ ਰੋਟੀ ਦੇਣੀ ਹੈ, ਜਿਹਨੇ ਪਤਾ ਨਹੀਂ ਮੰਜੇ ਤੇ ਕਿਹੜੀ ਹਾਲਤ ਮਰਨਾ, ਕੀੜੇ ਪੈ ਕੇ ਮਰਨਾ, ਬਹਿ ਕੇ ਮਰਨਾ, ਕਿਵੇਂ ਮਰਨਾ, ਉਹਨੇ ਅਸਲ ਧੀ ਹੁੰਦੀ। ਇਸ ਕਰਕੇ ਬਾਕੀ ਸੱਸਾਂ ਨੂੰ ਵੀ ਬੇਨਤੀ ਵੀ ਤੁਸੀਂ ਵੀ ਨੂੰਹ ਨੂੰ ਸੋਈ ਵੀਡੀਓ ਸੱਸਾਂ ਤੇ ਪਾਵਾਂਗਾ, ਕਿਉਂਕਿ ਇਹ ਇਹ ਮੈਂ ਦੇਖੀਆਂ ਨੇ, ਬਣਦੀਆਂ ਪਈਆਂ ਨੇ ਗੱਲਾਂ, ਹੁੰਦੀਆਂ ਪਈਆਂ ਨੇ, ਘਰਾਂ 'ਚ ਹੁੰਦੀਆਂ ਪਈਆਂ ਨੇ, ਘਰਾਂ 'ਚੋਂ ਗੱਲਾਂ ਮਿਲਦੀਆਂ, ਹੋਰ ਕਿਤੇ ਕਾਸ਼ ਤੋਂ ਨਹੀਂ ਆ ਜਾਂਦੀ। ਇਹ ਮੇਰੀ ਬੇਨਤੀ ਪ੍ਰਵਾਨ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। B K T V channel ਬਾਰਾਂ ਸੌ ਅਠੱਤਰ, YouTube, Instagram, Facebook ਤੇ ਗੁਰਚਰਨ ਸਿੰਘ ਫੋਲੋ।